SSP ਗੁਰਪ੍ਰੀਤ ਸਿੰਘ ਪੁੱਲਰ ਦੇ ਦਿਸ਼ਾ ਨਿਰਦੇਸ਼ਾਂ ਤੇ ਅਮੇਰਸਰ ਦੇ ਨਾਰਥ ਸਾਈਡ ਪੈਂਦੇ ਗਨ ਹਾਊਸ ਦੀ ਪੁਲਿਸ ਦੇ ਵੱਲੋਂ ਚੈਕਿੰਗ ਕੀਤੀ ਗਈ ਇਸ ਦੌਰਾਨ ਗਨ ਹਾਊਸ ਮਾਲਕਾਂ ਨੂੰ ਜ਼ਰੂਰੀ ਦਿਸ਼ਾ ਨਿਰਦੇਸ਼ ਚਾਰੀ ਕੀਤੇ ਗਏ ਕਿ ਆਖਿਆ ਗਿਆ ਕਿ ਉਹਨਾਂ ਨੂੰ ਇੱਕ ਸਿਕਿਉਰਿਟੀ ਗਾਰਡ ਰੱਖਣਾ ਚਾਹੀਦਾ ਹੈ ਜੋ ਇਹਨਾਂ ਗਨ ਹਾਊਸ ਦੇ ਵਿੱਚ ਸੁਰੱਖਿਆ ਦੀ ਚੌਕਸੀ ਬਣਾਈ ਰੱਖੇ ਇਸ ਦੇ ਨਾਲ ਹੀ ਉਹਨਾਂ ਦੇ ਵੱਲੋਂ ਚੈੱਕ ਕੀਤਾ ਗਿਆ ਕਿ ਜੋ ਹਥਿਆਰ ਰੱਖੇ ਨੇ ਉਹ ਕਿਸ ਪੋਜੀਸ਼ਨ ਦੇ ਵਿੱਚ ਰੱਖੇ ਨੇ ਕਿਸ ਸਿਚੁਏਸ਼ਨ ਵਿੱਚ ਨੇ ਜਾਂ ਫਿਰ ਉਹਨਾਂ ਨੂੰ ਲੁੱਟ ਦਾ ਕੋਈ ਖਤਰਾ ਤਾਂ ਨਹੀਂ ਹੈ ਜੀ ਸਰ ਅੱਜ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ ਉਹ ਅੱਜ ਅਸੀਂ ਮਾਨਯੂ ਕਮਿਸ਼ਨਰ ਉਹ ਪੁਲਿਸ ਅਮਿਤ ਸਰ ਸ਼੍ਰੀ ਗੁਰਪ੍ਰੀਤ ਸਿੰਘ ਭੁੱਲੜੀ ਨੇ ਹਦਾਇਤਾਂ ਦੇ ਤਨੇ ਚਾਪਤ ਸਾਡੇ ਜੋ ਨੌਰਥ ਸਬਡਿਵੀਜ਼ਨ ਵਿੱਚ ਖਾਸ ਤੌਰ ਤੇ ਥਾਣਾ ਸਿਵਲ ਅੰਮ੍ਰਿਤ ਜਿੰਨੇ ਵੀ ਗਨ ਹਾਊਸਿਸ ਪੈਂਦੇ ਨੇ ਉਹਨਾਂ ਦੀ ਅਚੰਚੇਤ ਚੈਕਿੰਗ ਕਰ ਰਹੇ ਨੇ ਜਿਸ ਦੇ ਤਹਿਤ ਅਲੱਗ-ਅਲੱਗ ਗਨ ਹਾਊਸਸ ਦੇ ਵਿੱਚ ਕੀ ਸਿਕਿਉਰਿਟੀ ਮੀਜਰਸ ਨੇ ਕਿਉਂਕਿ ਰੀਸੈਂਟਲੀ ਇੱਕ ਵਾਰਦਾਤ ਹੋਈ ਸੀ ਜਿਸ ਤੋਂ ਬਾਅਦ ਗਨ ਹਾਊਸਸ ਨੂੰ ਨਵੀਆਂ ਹਦਾਇਤਾਂ ਦਿੱਤੀਆਂ ਗਈਆਂ ਨੇ ਜਿਸ ਦੇ ਮੁਤਾਬਕ ਉਹਨਾਂ ਦੀਆਂ ਜੋ ਰਾਤ ਵੇਲੇ ਅਗਰ ਮਦੇ ਇੱਕ ਸਿਕਿਉਰਿਟੀ ਗਨ ਮੈਂ ਰੱਖਣ ਦੀ ਇਹਨੂੰ ਹਦਾਇਤ ਦਿੱਤੀ ਗਈ ਹੈ ਇਸ ਤੋਂ ਇਲਾਵਾ ਕੈਮਰਾਸ ਅੱਛੇ ਲਗਾਏ ਜਾਣ ਇਸ ਦੀ ਵੀ ਹਦਾਇਤ ਕੀਤੀ ਗਈ ਹੈ ਤੀਸਰਾ ਉਹਨਾਂ ਦੇ ਜੋ ਸੇਫ ਨੇ ਜਿੱਥੇ ਵੈਪਨਸ ਗਰਾਂ ਰੱਖੇ ਜਾਂਦੇ ਨੇ ਉਹ ਕਿੰਨੇ ਕੁ ਸਿਕਿਉਰ ਨੇ ਇਹਨਾਂ ਦੀ ਚੈੱਕ ਕੀਤੀ ਜਾ ਰਹੀ ਹੈ ਸੋ ਇਹਨਾਂ ਹਦਾਇਤਾਂ ਦੇ ਮੁਤਾਬਕ ਇਹ ਸਾਰੇ ਗੱਣਾ ਉਸੇ ਚੈੱਕ ਕਰਕੇ ਇਹ ਮੰਮੀ ਮਾਨਯੋਗ ਸੀਪੀ ਸਰ ਨਰਪੁਰ ਕਰਨ ਤੇ ਤਾਂ ਕਿ ਇਹੋ ਜੀ ਵਾਰਦਾਤ ਟਲ ਸਕੀ ਤੇ ਇਹ ਜਿਉਂ ਅਗਰ ਫਿਚਰ ਦੇ ਵਿੱਚ ਕੋਈ ਅਜਿਹੀ ਘਟਨਾ ਨਾ ਪਿਛਲੇ ਦਿਨ ਇਹ ਸਰ ਦੋ ਗੱਣਾ ਹੁਸਮਰੀ ਸਰ ਦੇ ਵਿੱਚ ਲੋਕ ਉਹ ਇੱਕ ਤਰ੍ਹਾਂ ਤਰ੍ਹਾਂ ਦੇ ਕੰਪਲੈਸਰ ਦੇ ਵਿੱਚ ਲੁੱਟ ਹੋਏ ਸੀ ਉਹਦਾ ਚੋਰੀ ਹੋਈ ਸੀ ਜੀ ਹਾਂਜੀ ਉਹ ਫੜੇ ਗਏ ਸਰ ਉਹਨਾਂ ਦੇ ਬਿਲਕੁਲ ਜੀ ਦੋਨੋਂ ਕਦਮੇ ਟ੍ਰੇਸ ਹੋਏ ਸੀ ਆਸੋ ਤੇ ਜੋ ਸਾਡੇ ਸਿਵਲ ਨਿਟੀ ਦੇ ਵਿੱਚ ਹੋਇਆ ਸੀ ਉਹ ਸੂਚ ਜੋ ਦੋਨੇ ਦੋਸ਼ੀ ਸਾਨੂੰ ਅਰੈਸਟ ਕਰ ਲਏ ਸਨ ਤੇ ਜੋ ਟੋਟਲ 12 ਵੈਪਨ ਚੋਰੀ ਹੋਏ ਸਨ ਉਹ ਵੀ ਬਰਮਤ ਕਰ ਲਏਗੇ ਸਨ ਸਰ ਜਿਵੇਂ ਉੱਤੇ ਕਮੀਆਂ ਪਾਈਆਂ ਗਈਆਂ ਸੀ ਕਿ دیوار ਤੋੜ ਕੇ ਚੋਰੀ ਹੋਈ ਸੀ ਤੇ ਉਹ ਕੁਝ ਗੱਲਾਂ ਸਮਝਾਈਆਂ ਗਈਆਂ ਗੱਲ ਨਾਲ ਉਸਤੇ ਬਿਲਕੁਲ ਜੀ ਜੋ ਉੱਥੇ دیوار ਜਿਵੇਂ ਬਣੀ ਗਈ ਸੀ ਕਾਫੀ ਪੁਰਾਣੀ ਬਿਲਡਿੰਗ ਸੀ ਸੋ ਉਹਨਾਂ ਦੁਵਾਰਾਂ ਨੂੰ ਵੀ ਕੰਪਲੀਟ ਕੀਤਾ ਗਿਆ ਤੇ ਬਾਕੀ ਗੱਲ ਨਾਲ ਉਸ ਦੇ ਜਿਹੜੇ ਵੀ ਸਾਡੇ ਏਰੀਆ ਦੇ ਵਿੱਚ ਹੋਣ ਉਹਨਾਂ ਨੂੰ ਇਸ ਤਰ੍ਹਾਂ ਦੇ ਖਾਸ ਤੌਰ ਤੇ ਰੈਪ ਕੀਤੀ ਗਈ ਹੈ ਕੀ ਕੰਕਰੀਟ ਦੀਆਂ ਮੋਟੀਆਂ ਕੰਧਾਂ ਹੋਣ ਬਾਕੀ ਜੋ ਸੇਫ ਨਹੀਂ ਉਹਨਾਂ ਨੂੰ ਹੋਰ ਸਿਕਿਉਰ ਕੀਤਾ ਜਾ ਸਕਦਾ ਹੈ ਕਿ ਬਾਕੀ ਜਿਵੇਂ ਸੀਸੀਟੀਵੀ ਕੈਮਰਾ ਲਗਾਏ ਗਏ ਨੇ ਤਾਂ ਕਿ ਕੋਈ ਵੀ ਜੋ ਕ੍ਰਿਮਨਲ ਹੈ ਇਹਨਾਂ ਜਗ੍ਹਾ ਦੇ ਸੈਸ ਨਾ ਕਰ ਸਕੇ ਜੀ ਸਰ ਰਾਜ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ ਉਹ ਅੱਜ ਅਸੀਂ ਮਾਨਯੂ ਕਮਿਸ਼ਨਰ ਔਰ ਪੁਲਿਸ ਅਫਸਰ ਸ਼੍ਰੀ ਗੁਰਪ੍ਰਸਾਦ ਸਿੰਘ ਧੁਲਾ ਜੀ ਨੇ ਹਾਜ਼ਰੀ ਪਹੁੰਚਾ ਉਹ ਸਾਡੇ ਜੋ ਨਾਰਥ ਸਬਡਿਵੀਜ਼ਨ ਵਿੱਚ ਖਾਸ ਤੌਰ ਤੇ ਥਾਣਾ ਸਿਵਲ ਲਾਈਨ ਵਿੱਚ ਜਿੰਨੇ ਵੀ ਗਨ ਹਾਊਸਿਸ ਪੈਂਦੇ ਨੇ ਉਹਨਾਂ ਦੀ ਅਚੰਚਿਤ ਚੈਕਿੰਗ ਕਰ ਰਹੇ ਜਿਸ ਦੇ ਤਹਿਤ ਅਲੱਗ-ਅਲੱਗ ਗਨ ਹਾਊਸਸ ਦੇ ਵਿੱਚ ਕੀ ਸਿਕਿਉਰਿਟੀ ਮੀਜਰਸ ਨੇ ਕਿਉਂਕਿ ਰੀਸੈਂਟਲੀ ਇੱਕ ਵਾਰਦਾਤ ਹੋਈ ਸੀ ਜਿਸ ਤੋਂ ਬਾਅਦ ਗਨ ਹਾਊਸਸ ਨੂੰ ਨਵੀਆਂ ਹਦਾਇਤਾਂ ਦਿੱਤੀਆਂ ਗਈਆਂ ਨੇ ਜਿਸ ਦੇ ਮੁਤਾਬਕ ਉਹਨੀਆਂ ਜੋ ਰਾਤ ਵੇਲੇ ਉਹਨਾਂ ਦੇ ਤਸਕਿਉਰਿਟੀ ਗਨ ਮੈਂ ਰੱਖਦੀ ਹਨ ਉਹਨੂੰ ਨਿਯਤ ਦਿੱਤੀ ਗਈ ਹੈ ਇਸ ਤੋਂ ਇਲਾਵਾ ਕੈਮਰਾਸ ਅੱਛੇ ਲਗਾਏ ਜਾਣ ਇਸ ਲਈ ਵੀ ਅਰਜ਼ੀ ਦਿੱਤੀ ਗਈ ਹੈ ਇਸ ਨਾਲ ਉਹਨਾਂ ਦੇ ਜੋ ਸੀਫ ਨੇ ਜਿੱਥੇ ਵੈਪਨਸ ਨੂੰ ਰੱਖੇ ਜਾਂਦੇ ਨੇ ਉਹ ਕਿੰਨੇ ਸਿਕਿਉਰ ਨਹੀਂ ਇਹਦੀ ਚੈਕਿੰਗ ਕੀਤੀ ਜਾ ਰਹੀ ਹੈ ਸੋ ਇਹਨਾਂ ਹਦਾਇਤਾਂ ਦੇ ਮੁਤਾਬਕ ਸਾਰੇ ਗੱਲਾਂ ਉਸੇ ਚੈੱਕ ਕਰਕੇ ਇਹਨਾਂ ਵੀ ਮਾਲੀਬ ਸੀਪੀ ਸਾਹਿਬ ਨੂੰ ਰਿਪੋਰਟ ਕਰਨ ਤੇ ਤਾਂ ਕਿ ਇਹੋ ਜੀ ਵਾਰਦਾਤ ਦੁਬਾਰਾ ਨਾ ਹੋ ਸਕੇ ਤੇ ਇਹ ਵੀ ਜੋ ਅਗਰ ਫਿਚਰ ਦੇ ਵਿੱਚ ਕੋਈ ਅਜਿਹੀ ਘਟਨਾ ਹੋਵੇ ਪਿਛਲੇ ਦਿਨ ਹੀ ਸਰ ਦੋ ਗੱਣਾ ਹੁਸੰਬਰੀ ਸਰ ਦੇ ਵਿੱਚ ਲੋਕ ਇਕ ਤਰਨ ਤਰਨ ਦੇ ਕੰਪਨੀਸ਼ਨ ਦੇ ਵਿੱਚ ਲੁੱਟ ਹੋਏ ਸੀ ਉਹਦਾ ਚੋਰੀ ਹੋਈ ਸੀ ਜੀ ਹਾਂ ਜੀ ਉਹ ਫੜੇ ਗਏ ਸਰ ਉਹਨਾਂ ਦੇ ਬਿਲਕੁਲ ਜੀ ਦੋਨੋਂ ਮੁਕਦਮੇ 300 ਦੇ ਸੀ ਆਹ ਸੌਰਤੇ ਜੋ ਸਾਡੇ ਸਿਵਲ ਨਿਟੀ ਦੇ ਵਿੱਚ ਹੋਇਆ ਸੀ ਉਸ ਵਿੱਚ ਜੋ ਦੋਨੇ ਦੋਸ਼ੀ ਸਾਨੂੰ ਅਰੈਸਟ ਕਰ ਲਏ ਸਨ ਤੇ ਜੋ ਟੋਟਲ 12 ਵੈਪਨ ਚੋਰੀ ਹੋਏ ਸਨ ਉਹ ਵੀ ਬਰਾਮਦ ਕਰ ਲਏ ਸੀ ਸਰ ਜਿਵੇਂ ਉੱਥੇ ਕਮੀਆਂ ਪਾਈਆਂ ਗਈਆਂ ਸੀ ਕਿ ਦੁਵਾਰ ਤੋੜ ਕੇ ਹੋਈ ਸੀ ਤੇ ਉਹ ਕੁਝ ਗੱਲਾਂ ਸਮਝਾਈਆਂ ਗਿਆ ਗੱਲ ਨਾਲ ਉਸਤੇ ਬਿਲਕੁਲ ਜੀ ਜੋ ਉਥੇ ਦੀਵਾਰ ਜਿਵੇਂ ਬਣੀ ਗਈ ਸੀ ਕਾਫੀ ਪੁਰਾਣੀ ਬੁਟਿਕ ਸੀ ਸੋ ਉਹਨਾਂ ਨੇ ਦਵਾਰਾਂ ਨੂੰ ਵੀ ਕੰਪਲੀਟ ਕੀਤਾ ਗਿਆ ਤੇ ਬਾਕੀ ਗੱਲ ਨਾਲ ਉਸ ਦੇ ਜਿਹੜੇ ਵੀ ਸਾਡੇ ਏਰੀਆ ਦੇ ਵਿੱਚ ਹੋਏ ਉਹਨਾਂ ਨੂੰ ਇਸ ਤਰ੍ਹਾਂ ਦੇ ਖਾਸ ਤੌਰ ਤੇ ਜ਼ਰੂਰ ਕੀਤੀ ਗਈ ਹੈ ਕਿ ਕੰਕਰੀਟ ਦੀਆਂ ਮੋਟੀਆਂ ਕੰਧਾਂ ਹੋਣ ਬਾਕੀ ਜੋ ਸੀ ਉਹ ਨਹੀਂ ਉਹਨਾਂ ਨੂੰ ਹੋਰ ਸਿਕਿਉਰ ਕੀਤਾ ਜਾ ਸਕਦਾ ਹੈ ਤੇ ਬਾਕੀ ਜਿਵੇਂ ਸੀਸੀਟੀਵੀ ਕੈਮਰਾ ਵੀ ਲਗਾਏ ਗਏ ਨੇ ਤਾਂ ਕਿ ਕੋਈ ਵੀ ਜੋ ਕ੍ਰਿਮੀਨਲ ਆ ਇਹਨਾਂ ਚੀਜ਼ਾਂ ਤੇ ਸੈਸ ਨਾ ਕਰੇ